ਰੂਪੀ ਜਰਨੈਲ ਭਾਜੀ ਨੇ ਮੱਕੜ ਸਾਹਿਬ ਵਾਲੀ ਇੰਟਰਵਿਊ 'ਚ ਬਹੁਤ ਖੂਬਸੂਰਤ ਗੱਲ ਕਹੀ, ਥੋੜ੍ਹਾ ਜਿਹਾ ਸਮਾਂ ਲਊਂਗਾ 2 ਕੁ ਮਿੰਟ, ਕਿ ਨਾ ਜਿਹੜੇ ਜੀਨਸ ਹੁੰਦੇ ਆ ਉਹ ਭਾਜੀ 450 ਸਾਲ ਤੱਕ ਉਹ ਨਹੀਂ,
ਜੀ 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 ਜੀ। ਹੂੰ।
400 ਤੋਂ 600 ਸਾਲ ਲੱਗਦੇ ਨੇ ਉਹਨੂੰ
ਕਿਆ ਬਾਤ ਹੈ,
600 ਸਾਲ ਤੱਕ ਲੱਗਦੇ ਆ
ਬਦਲਣ ਵਾਸਤੇ।
ਕਿਆ ਬਾਤ।
ਉਹ
ਕਿਤੇ ਕਿਤੇ ਰਹਿ ਜਾਂਦਾ ਸਪਾਰਕਲ।
ਹੂੰ।
ਜੀ, 1000 ਸਾਲ ਹੀ ਲਾ ਲਓ ਤੁਸੀਂ, ਆਪਣੇ ਤਾਂ ਮਤਲਬ 2000 ਹੀ ਕਹਿ ਸਕਦੇ ਹਾਂ।
ਹਾਂਜੀ।
ਬੇਸਿਕਲੀ ਕੀ ਵੀਰੇ, ਮੈਨੂੰ ਇਹ ਰਿਅਲਾਈਜ਼ ਹੋਇਆ, ਮੈਂ ਕੋਈ ਬਾਹਲਾ ਗੁਣੀ ਗਿਆਨੀ ਨਹੀਂ ਅਤੇ ਨਾ ਮੈਨੂੰ ਕੋਈ ਇਹਨਾਂ ਚੀਜ਼ਾਂ ਦਾ ਜ਼ਿਆਦਾ ਇਲਮ ਹੈ। ਇਹ ਨਾ ਤੁਹਾਡੇ ਅੰਦਰ ਚੀਜ਼ਾਂ ਪਈਆਂ ਹੁੰਦੀਆਂ ਨੇ, ਸਾਰਾ ਕੁਛ ਤੁਹਾਡੇ ਅੰਦਰ ਹੁੰਦਾ ਹੈ।
ਹਾਂ।
ਉਹ ਜੀਨਸ ਵਾਲੀ ਗੱਲ ਹੈ, ਪਿਛੋਕੜ ਹੈ ਬਹੁਤ ਵੱਡਾ, ਐਂ ਹੀ ਨਹੀਂ ਪਿਆ ਹੁੰਦਾ ਅੰਦਰ ਕੁਛ।
ਜੀ। ਹਾਂ।
ਜਿਹੜੇ ਬੰਦੇ ਦੇ ਕਿਸੇ ਬੰਦੇ ਨੇ ਬਹੁਤ ਖੂਬਸੂਰਤ ਗੱਲ, ਮਹਾਂਪੁਰਸ਼ ਕੋਈ ਬੈਠੇ ਸੀ ਅਤੇ ਉਹ ਕਹਿੰਦੇ ਵੀ ਗੁਰੂ ਨਾਨਕ ਪਾਤਸ਼ਾਹ ਦਾ ਜਦੋਂ ਅਵਤਾਰ ਹੋਇਆ ਅਤੇ ਪਰਮਾਤਮਾ ਕੋਲੋਂ ਗਏ ਅਤੇ ਸਾਰੀ ਦਇਆ ਉਹਨਾਂ ਤੋਂ ਲੈ ਆਂਦੀ ਉਹਨਾਂ ਨੇ, ਅਤੇ ਉਦੋਂ ਬਾਅਦ 'ਚ ਕੋਈ ਹੋਰ ਮਹਾਂਪੁਰਸ਼ ਦਾ ਅਵਤਾਰ ਹੋਇਆ ਅਤੇ ਉਹ ਪਰਮਾਤਮਾ ਨੂੰ ਜਾ ਕੇ ਕਹਿੰਦੇ ਵੀ ਮੈਨੂੰ ਦਇਆ ਚਾਹੀਦੀ ਹੈ। ਉਹ ਕਹਿੰਦੇ ਉਹ ਤਾਂ ਮਹਿਤਾ ਕਾਲੂ ਦਾ ਮੁੰਡਾ ਲੈ ਗਿਆ ਸਾਰੀ।
ਹਾਂ ਹਾਂ ਹਾਂ।
ਉੱਥੋਂ ਲੈ ਕੇ ਹੁਣ ਤੱਕ ਇਹ ਜਿਹੜਾ ਲੰਗਰ ਦੀ ਭਾਵਨਾ, ਲੋਕਾਂ ਨਾਲ ਖੜ੍ਹਨਾ, ਇਹ ਪਾਤਸ਼ਾਹ ਦੀ ਹੀ ਦੇਣ ਹੈ। ਇਹ ਪਿਛੋਕੜ ਹੈ, ਇਤਿਹਾਸ ਹੈ। ਜੀਨਸ ਸਾਡੇ ਅੰਦਰ ਉਵੇਂ ਬਿਨਾਂ ਗੱਲ ਤੋਂ ਨਹੀਂ ਪਏ, ਇਹ ਉਹਦਾ ਰੀਜ਼ਨ ਹੈ।
ਹਾਂ।
ਧਰਨਾ ਹਮੇਸ਼ਾ ਮੇਰੀ ਜ਼ਿੰਦਗੀ 'ਚ ਮੈਂ ਬੇਗਿਣਤ ਵਾਰ ਇਹ ਗੱਲ ਕਹੀ ਹੈ ਕਿ ਮੇਰੀ ਜ਼ਿੰਦਗੀ ਨੂੰ ਪਲਟਣ ਵਾਲਾ ਹੀ ਉਹ ਧਰਨਾ ਹੈ, ਉਹ ਵਰਤਾਰਾ ਸਾਰਾ।
ਬੇਸ਼ੱਕ। ਹਾਂ।
ਮੈਨੂੰ ਨਹੀਂ ਪਤਾ, ਬੜੇ ਲੋਕ ਸੋਚਦੇ ਹੋਣਗੇ ਕਿ ਮੈਂ ਕੁਛ ਦਿਖਾਵੇ ਲਈ ਕੀਤਾ, ਨਹੀਂ ਕੀਤਾ, ਮੈਂ ਇਹਨਾਂ ਚੀਜ਼ਾਂ 'ਚ ਪੈਂਦਾ ਨਹੀਂ, ਪਰ ਜਿਹੜਾ ਵਰਤਾਰਾ ਮੈਂ ਉੱਥੇ ਗਰਾਊਂਡ 'ਤੇ ਜਦੋਂ ਦੇਖਿਆ, ਇੱਕ ਟਾਈਮ ਸੀ ਜਦੋਂ ਉਹ ਟਰਾਲੀਆਂ ਗਈਆਂ, ਉੱਥੇ ਬਜ਼ੁਰਗ ਸੀ, ਸਵੇਰੇ ਇਹ ਨਹੀਂ ਪਤਾ ਸੀ ਕਿਸੇ ਨੂੰ ਕਿ ਬੁਰਸ਼ ਕਿੱਥੇ ਕਰਾਂਗੇ ਅਤੇ ਚਾਹ ਕਿਵੇਂ ਬਣੂਗੀ।
ਜੀ। ਹਾਂ।
ਉਦੋਂ ਵੀ ਮੈਂ ਮਹਾਰਾਜ ਨੇ, ਮੈਂ ਤਾਂ ਚਲੋ ਹੰਕਾਰ ਦੀ ਗੱਲ ਹੈ, ਮਹਾਰਾਜ ਦੀ ਕਿਰਪਾ ਨਾਲ ਮੈਂ ਉੱਥੇ ਸੀ ਅਤੇ ਮੈਂ ਉਦੋਂ ਵੀ ਉੱਥੇ ਸੀ ਜਦੋਂ ਸਾਡੇ ਬਜ਼ੁਰਗ ਕਹਿੰਦੇ ਨਹੀਂ ਯਾਰ ਬਦਾਮ ਖਾਂਦਿਆਂ ਨੂੰ ਤਾਂ 4 ਦਿਨ ਹੋ ਗਏ, ਹੁਣ ਕੁਛ ਹੋਰ ਦਾਲ ਬਣਾਈਏ ਯਾਰ, ਆਹ ਪੂਰੀਆਂ ਯਾਰ ਨਹੀਂ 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 ਆਹ ਲੰਗਰ 'ਚ ਨਹੀਂ ਯਾਰ, ਆਹ ਪਨੀਰ ਨਹੀਂ ਮੈਂ ਛਕ ਸਕਦਾ, ਕੋਈ ਹਲਕੀ ਦਾਲ ਲੈ ਕੇ ਆਓ।
ਹਾਂ। ਹੂੰ। ਹਾਂ।
ਮੈਂ ਉਦੋਂ ਵੀ ਉੱਥੇ ਸੀ।
ਹਾਂ।
ਅਤੇ ਤੁਸੀਂ ਇਹ ਲਾ ਲਓ ਵੀ ਉਹ ਵਰਤਾਰਾ ਸਾਰਾ 1.5-2 ਸਾਲ ਜਿੰਨਾ ਉਹ ਦੇਖਿਆ ਨੇੜਿਓਂ, ਪੰਜਾਬ ਦੀਆਂ ਪਿੰਡਾਂ ਤੋਂ ਸ਼ੁਰੂ ਹੋਈ, ਇਹ ਬਦਲਾਅ ਅਤੇ ਇਹ ਜਾਗਣਾ ਅੰਦਰ ਉਹਨਾਂ ਕਰਕੇ ਹੋਇਆ। ਮੈਨੂੰ ਲੱਗਿਆ ਵੀ ਯਾਰ ਵੀ ਅਸਲ 'ਚ ਤਾਂ ਇਹ ਨੇ, ਅਸੀਂ ਤਾਂ ਨਕਲੀ ਹਾਂ, ਅਸਲੀ ਤਾਂ ਇਹ ਨੇ ਸਾਰੇ।
ਹਾਂ। ਜੀ।
ਵੀ ਤੁਸੀਂ ਇੱਕ ਤੁਹਾਡਾ ਪਿਛੋਕੜ ਜੁੜਿਆ, ਜਿਵੇਂ ਆਪਾਂ ਇਤਿਹਾਸ ਦੀ ਗੱਲ ਕੀਤੀ ਹੈ, ਸਾਡੇ ਖੇਤਾਂ ਨਾਲ ਇਕੱਲਾ ਕਣਕ ਝੋਨਾ ਥੋੜ੍ਹੀ ਜੁੜਿਆ, ਉਹ ਤਾਂ ਚਲੋ ਇੱਕ ਲਹਿਦੀ ਗੱਲ ਹੈ।
ਹੂੰ।
ਸਾਡੇ ਖੇਤਾਂ ਨਾਲ ਤਾਂ, ਖਾਲਾਂ ਨਾਲ ਤਾਂ ਸਾਡਾ ਬਚਪਨ ਜੁੜਿਆ, ਉਹ ਜਾਮਣਾਂ ਨਾਲ ਤਾਂ ਸਾਡੀ ਦੋਸਤੀ ਹੈ, ਉਹ ਅੰਬਾਂ ਨਾਲ ਤਾਂ ਸਾਡੇ ਰਿਸ਼ਤੇ ਨੇ, ਸਾਡੀ ਭੂਆ ਦੇ ਪੁੱਤ, ਅਸੀਂ ਲੜਦੇ ਵੀ ਰਹੇ ਹਾਂ ਉੱਥੇ, ਪੀਲ ਭਲਾਂਗੜਾ ਇੱਕ ਸ਼ਬਦ ਹੈ, ਅਸੀਂ ਉਹ ਵੀ ਖੇਡਦੇ ਰਹੇ, ਗਿਰਦੇ ਵੀ ਰਹੇ ਹਾਂ।
ਹੂੰ।
ਸਾਡਾ ਉਹ ਅਸਲ 'ਚ ਕਣਕ ਝੋਨਾ ਕੌਨਸੈਪਟ ਨਹੀਂ, ਸਾਡਾ ਤਾਂ ਪਿਛੋਕੜ ਇਤਿਹਾਸ ਉਹ ਹੈ। ਉਹ ਜਦੋਂ ਹੁਣ ਲੱਗਿਆ ਵੀ ਨਹੀਂ ਯਾਰ ਵੀ ਇਹ ਉਹ ਇੱਕ ਜਿਵੇਂ ਕਹਿ ਦਈਏ ਨਾ, ਇੱਕ ਕਲਿੱਕ ਚਾਹੀਦੀ ਹੁੰਦੀ ਕਿਸੇ ਬੰਦੇ ਨੂੰ, ਉਹ ਜਦੋਂ ਲੱਗਿਆ ਵੀ ਲੈ ਜਾਣਗੇ, ਉਹ ਗੱਲ ਐਡੇ ਧੁਰ ਅੰਦਰ ਤੱਕ ਅਸਰ ਕਰ ਗਈ।
ਮੈਂ ਹਰੇਕ ਵਾਰੀ ਇੱਕ ਗੱਲ ਕਹਿੰਦਾ ਹੁੰਦਾ, ਮੈਂ ਜਦੋਂ ਅਸੀਂ ਘਰੇ ਬੈਠੇ ਸੀ ਉਦੋਂ ਪਹਿਲਾਂ ਮੇਰੀ ਜ਼ਿੰਦਗੀ ਭਾਜੀ ਐਂ ਸੀ ਕਿ ਪੈਸਾ ਕਮਾਉਣਾ, ਕਮਰਸ਼ੀਅਲ ਕੰਮ ਕਰਨਾ, ਇੱਕ ਘਰ ਇੱਥੇ ਇੱਕ ਘਰ ਉੱਥੇ, ਇੱਦਾਂ ਆਹ ਗੱਡੀਆਂ, that's it.
ਹਾਂ।
ਵੀ ਦੁਨੀਆ ਐਂ ਚੱਲਦੀ ਆ, ਜਿਹੜਾ ਜ਼ਿਆਦਾ ਪਾਵਰ ਵਾਲਾ ਬੰਦਾ ਦੁਨੀਆ ਉਹਨੂੰ ਹੀ ਝੁਕਦੀ ਹੈ। ਇਹੀ ਮੇਰੀ ਸੱਚੀ ਗੱਲ ਹੈ ਸੋਚ, ਕੈਮਰੇ 'ਤੇ ਮੈਂ ਕਹਿੰਦਾ ਮੇਰੀ ਇੰਨੀ ਕੁ ਸੀ ਬਸ ਉਦੋਂ, ਜਾਂ ਲਾ ਲਓ ਮੈਨੂੰ ਮੱਤ ਇੰਨੀ ਕੁ ਸੀ।
ਹਾਂ। ਹਾਂ।
ਜਦੋਂ ਮੈਂ ਉਹ 'ਚ ਗਿਆ, ਜਦੋਂ ਮੈਂ ਦੇਖਿਆ ਵੀ ਐਡੀ ਨਿਸ਼ਕਾਮ ਸੇਵਾ, ਵੀ ਲੋਕ ਯਾਰ ਵੀ ਮਤਲਬ ਮਰਨ ਮਿਟਣ ਤੱਕ ਤਿਆਰ ਹੋ ਜਾਂਦੇ ਆਪਣੇ ਲੋਕਾਂ ਲਈ। ਔਰ ਦੇਖੋ ਜਿਨ੍ਹਾਂ ਕੋਲ ਜ਼ਮੀਨਾਂ ਵੀ ਨਹੀਂ, ਹੁਣ ਕੋਈ ਬੰਦਾ ਠੇਕੇ 'ਤੇ ਜ਼ਮੀਨ ਵਾਹ ਰਿਹਾ, ਉਹ ਸਭ ਤੋਂ ਮੂਹਰੇ ਬੈਠਾ।
ਉਹ ਵੀ। ਜੀ।
ਕਿਸੇ ਬੰਦੇ ਕੋਲੇ 1.5 ਕਿੱਲਾ, ਉਹ ਮਤਲਬ ਇਹੋ ਜਿਹੇ ਬੰਦੇ ਨੇ, ਉਹ ਕਹਿੰਦੇ ਵੀ ਨਹੀਂ ਮੁੜਨਾ ਨਹੀਂ 6 ਮਹੀਨੇ, ਮੁੜਾਂਗੇ ਇੱਕ ਪਾਸਾ ਕਰਕੇ ਵੀ ਕੀ ਹੁੰਦਾ ਹੁਣ ਦੇਖੀ ਜਾਊ।
ਹਾਂ। ਹਾਂ। ਹਾਂ।
ਮਤਲਬ ਤੁਸੀਂ ਦੇਖੋ, ਮੈਂ ਸੋਚਿਆ ਯਾਰ ਵੀ ਐਂ ਵੀ ਹੋ ਜਾਂਦਾ।
ਹਾਂ।
ਉਸ ਚੀਜ਼ ਨੇ ਬਹੁਤ ਵੱਡਾ ਅਸਰ ਕੀਤਾ।
ਹਾਂ।
ਉਦੋਂ ਬਾਅਦ 'ਚ ਫਿਰ ਮਹਾਰਾਜ ਨੇ ਭਾਵਨਾ ਦੇਖੀ ਵੀ ਇਹਦੇ ਹੁਣ ਅੰਦਰ ਕੁਛ ਨਾ ਕੁਛ ਜਾਗਦਾ ਮਾੜਾ ਮੋਟਾ।
ਹਾਂ।
ਫਿਰ ਮੈਂ ਧੰਨਵਾਦ ਹੀ ਕਰਦਾ, ਕੋਈ ਐਡੀ ਮੇਰੀ ਕੋਈ ਬੁੱਧੀ ਵੱਡੀ ਨਹੀਂ ਹੈਗੀ, ਪਰ ਫਿਰ ਮਹਾਰਾਜ ਨੇ ਇਹ ਸਾਰੀ ਉਹ ਮੇਰੇ ਅੰਦਰ ਜਿਹੜੀ ਜਗਿਆਸਾ ਪੈਦਾ ਹੋਈ ਉਹਨੂੰ ਫਿਰ ਬੂਰ ਮਹਾਰਾਜ ਨੇ ਪਾਇਆ।
ਜੀ।
ਮੈਨੂੰ ਉੱਦਾਂ ਦੇ ਬੰਦੇ ਮਿਲਦੇ ਗਏ, ਉੱਦਾਂ ਦਾ ਮੇਰਾ ਚਗਿਰਦਾ ਹੁੰਦਾ ਗਿਆ ਅਤੇ ਮੇਰਾ ਉਹ ਭਰੋਸਾ ਬਣਦਾ ਗਿਆ।
ਜੀ।
ਅਤੇ ਉਸ ਭਰੋਸੇ ਕਰਕੇ ਇਹ ਕੈਰੀਅਰ ਲਾ ਲਓ, ਗਾਣੇ ਲਾ ਲਓ, ਫਿਲਮਾਂ ਲਾ ਲਓ, ਸਾਰਾ ਕੁਛ ਇਹ ਉਸ ਭਰੋਸੇ ਦੀ ਦੇਣ ਹੈ।
ਹਾਂ।
ਅਤੇ ਧਰਨਾ ਹਮੇਸ਼ਾ ਉਹਨਾਂ ਬਜ਼ੁਰਗਾਂ ਨੂੰ, ਮਾਵਾਂ ਨੂੰ ਮੈਂ ਸਜਦਾ ਕਰਦਾ। ਤੁਸੀਂ ਦੇਖੋ ਤੜਕੇ 11, 10, 11 ਵਜੇ ਤੋਂ ਲੋਅ ਭਖਦੀ ਸੀ, ਕਈ ਵਾਰੀ 5:30 6 ਹੋ ਜਾਂਦੇ ਸੀ, ਬੀਬੀਆਂ ਐਂ ਬੈਠੀਆਂ ਉੱਠਦੀਆਂ ਹੀ ਨਹੀਂ ਸੀ, ਉੱਠਦੀਆਂ ਹੀ ਨਹੀਂ ਸੀ।
ਹਾਂ।
ਪ੍ਰਸ਼ਾਦਾ ਵੀ ਉੱਥੇ ਹੀ ਰੋਟੀ ਰੱਖ ਕੇ ਛਕ ਲੈਣਾ ਅਤੇ ਇਹ ਦੇਖਣਾ ਅੱਛਾ ਪਰਲੇ ਲੰਗਰ ਵਾਲਿਆਂ ਦੇ ਅੱਜ ਆਟਾ ਨਹੀਂ ਗੁੰਨਿਆ, ਤੁਸੀਂ ਫੜਾਇਓ ਉਹਨਾਂ ਨੂੰ। ਮਤਲਬ ਐਸਾ ਜਿਵੇਂ ਮੈਂ ਨਹੀਂ, ਮੈਨੂੰ ਨਹੀਂ ਪਤਾ ਇਹ ਸਵਰਗ ਨਰਕ ਦਾ ਕੌਨਸੈਪਟ ਕੀ ਹੁੰਦਾ ਭਾਜੀ, ਪਰ ਮੈਂ ਜੇ ਇੱਕ ਗੱਲ ਕਹਾਂ ਵੀ ਉਹ ਸਵਰਗ ਹੀ ਸੀ ਔਰ ਅਸੀਂ ਲੜ ਰਹੇ ਸੀ।
ਹਾਂ। ਹਾਂ। ਜੀ।
ਵੱਡੀ ਗੱਲ ਇਹ ਆ ਵੀ ਦੁਸ਼ਮਣ ਦੇ ਵਿਰੁੱਧ ਸੀ, ਪਰ ਰਹਿ ਰਹੇ ਸੀ ਵੀ ਜਿਵੇਂ ਰਾਜੇ ਹੁੰਦੇ ਆ।
ਹਾਂ।
ਔਰ ਤੁਸੀਂ ਦੇਖੋ ਇਹ ਕਿੱਡੀ ਵੱਡੀ ਗੱਲ ਹੈ।
ਹਾਂ।
ਸੋ ਉੱਥੋਂ ਇਹ ਜੋ ਤੁਹਾਨੂੰ ਨਜ਼ਰ ਆਉਂਦਾ ਉਹਦਾ ਬਹੁਤ ਵੱਡਾ ਅਸਰ ਹੈ। ਉਦੋਂ ਬਾਅਦ 'ਚ ਮਹਾਰਾਜ ਦੀ ਮਿਹਰ ਹੈ ਜੀ, ਜਦੋਂ ਕਿਸੇ ਬੰਦੇ ਨੂੰ ਜਗਾਉਣਾ ਹੁੰਦਾ ਉਹ ਜਗਾਉਂਦੇ ਵੀ ਆਪ ਹੀ ਨੇ, ਅਤੇ ਜਦੋਂ ਕਿਸੇ ਜਾਗੇ ਹੋਏ ਨੂੰ ਸੁਲਾਉਣਾ ਹੁੰਦਾ, ਐਗਜ਼ਾਮਪਲਾਂ ਨੇ ਸਾਡੇ ਸਮਾਜ 'ਚੋਂ ਸੁਲਾ ਵੀ ਆਪ ਹੀ ਦਿੰਦੇ ਨੇ।
ਹਾਂ, ਜਦੋਂ ਜੀ।
ਸੋ ਮਹਾਰਾਜ ਦੀ ਕਿਰਪਾ ਹੈ।